ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ। ਕਿਤੇ ਨੀ ਸ਼ਾਨੋ ਸ਼ੌਕਤਾਂ ਜਾਂਦੀਆਂ ਜੇ ਨਾਲ ਨਾਲ ਗਾ ਦਵੇਂ ਕਿਧਰੇ। ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਦਵੇਂ ਕਿਧਰੇ। ਚਿਰਾਂ ਪਿੱਛੋਂ ਜਦੋਂ ਅਹਿਸਾਸ ਹੋਣਗੇ, ਉਦੋਂ ਦਿਲਦਾਰ ਨਹੀਂਓ ਪਾਸ ਹੋਣਗੇ। ਰੰਗਲੇ ਜਹਾਨ ਦੀਆਂ ਰੌਣਕਾਂ 'ਚ ਵੀ ਦਿਲ ਕਿਸੇ ਗੱਲ ਤੋਂ ਉਦਾਸ ਹੋਣਗੇ। ਹਾਲੇ ਵੀ ਕੁਝ ਸੋਚ ਲੈ ਵੇ ਮਹਿਰਮਾ, ਜੇ ਮਨ ਸਮਝਾ ਲਵੇਂ ਕਿਧਰੇ। ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ। ਜੇ ਤੂੰ ਅੱਖੀਆਂ ਦੇ ਸਾਹਮਣੇ ਨੀ ਰਹਿਣਾ, ਤਾਂ ਬੀਬਾ ਸਾਡਾ ਦਿਲ ਮੋੜ ਦੇ। ਜੇ ਤੂੰ ਅੱਖੀਆਂ ਦੇ ਸਾਹਮਣੇ ਨੀ ਰਹਿਣਾ, ਤਾਂ ਬੀਬਾ ਸਾਡਾ ਦਿਲ ਮੋੜ ਦੇ। ਸਾਡਾ ਨਿੱਕਾ ਜਿਹਾ ਮੰਨ ਲੈ ਕਹਿਣਾ, ਸਾਡਾ ਨਿੱਕਾ ਜਿਹਾ ਮੰਨ ਲੈ ਕਹਿਣਾ, ਤੇ ਬੀਬਾ ਸਾਡਾ ਦਿਲ ਮੋੜ ਦੇ। ਜੇ ਤੂੰ ਅੱਖੀਆਂ ਦੇ ਸਾਹਮਣੇ ਨੀ ਰਹਿਣਾ, ਤਾਂ ਬੀਬਾ ਸਾਡਾ ਦਿਲ ਮੋੜ ਦੇ। ਸਾਨੂੰ ਸਾਡੀ ਗੱਲ ਦਾ ਜਵਾਬ ਦੇ ਜਾਈਂ, ਮਹਿੰਗੇ ਅਹਿਸਾਸਾਂ ਦੇ ਹਿਸਾਬ ਦੇ ਜਾਈਂ। ਜਿਹਦੀ ਪੱਤੀ ਪੱਤੀ ਕੁਰਬਾਨ ਹੋ ਗਈ, ਸਾਨੂੰ ਉਸ ਸਹਿਕ ਦਾ ਹਿਸਾਬ ਦੇ ਜਾਈਂ। ਆ ਮਹਿਕਾਂ ਮੁੜ ਆਉਣੀਆਂ ਨੇ ਮਾਲੀਆ, ਜੜ੍ਹਾਂ ਨੂੰ ਪਾਣੀ ਪਾ ਦਵੇਂ ਕਿਧਰੇ। ਆ ਮਹਿਕਾਂ ਮੁੜ ਆਉਣੀਆਂ ਨੇ ਮਾਲੀਆ, ਜੜ੍ਹਾਂ ਨੂੰ ਪਾਣੀ ਪਾ ਲਵੇਂ ਕਿਧਰੇ। ਕਿਤੇ ਨੀ ਸ਼ਾਨੋ ਸ਼ੌਕਤਾਂ ਜਾਂਦੀਆਂ ਜੇ ਤਾੜੀਆਂ ਵਜਾ ਦਵੇਂ ਕਿਧਰੇ। ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ। ਰਾਂਝਣਾ ਵੇ ਚਮਨ ਨੂੰ ਗੁਲਾਬੀ ਰੰਗ ਦੇ, ਨਿੱਤ ਸ਼ਰਾਰਤਾਂ ਕਰਾ ਕੇ ਲੰਘਦੇ। ਕੋਸ਼ਿਸ਼ਾਂ ਨਾਦਾਨ ਨਾ ਨਾਰਾਜ਼ ਹੋਣ ਵੇ, ਤਾਈਓ ਤੇਥੋਂ ਇੰਨਾ ਕੁ ਇਸ਼ਾਰਾ ਮੰਗਦੇ। ਆ ਨੀਵੀਂ ਪਾ ਕੇ ਹੱਸਦਾ ਛਬੀਲਿਆ, ਜੇ ਅੱਖੀਆਂ ਮਿਲਾ ਲਵੇਂ ਕਿਧਰੇ। ਆ ਨੀਵੀਂ ਪਾ ਕੇ ਹੱਸਦਾ ਛਬੀਲਿਆ, ਜੜ੍ਹਾਂ ਨੂੰ ਪਾਣੀ ਪਾ ਲਵੇਂ ਕਿਧਰੇ। ਕਿਤੇ ਨੀ ਸ਼ਾਨਾਂ ਸ਼ੌਕਤਾਂ ਜਾਂਦੀਆਂ ਜੇ ਹੱਸ ਬੁਲਾ ਲਵੇਂ ਕਿਧਰੇ। ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ। ਕਾਸ਼ਨੀ ਖੁਮਾਰੀਆਂ ਦੀ ਤੋਰ ਵੇਖ ਲੈ, ਅਜ਼ਲਾਂ ਤੋਂ ਆਸ਼ਕੀ ਦੀ ਤੋਰ ਵੇਖ ਲੈ। ਅੰਬਰਾਂ ਤੇ ਕੀਤਾ ਏ ਬਸੇਰਾ ਚੰਨ ਵੇ, ਦਿਲਾਂ ਦੀ ਜ਼ਮੀਨ ਤੇ ਚਕੋਰ ਵੇਖ ਲੈ। ਇਹ ਗੀਤ ਸਰਤਾਜ ਦਾ ਏ ਹਾਣ ਦਾ, ਆਹਾ, ਇਹ ਗੀਤ ਸਰਤਾਜ ਦਾ ਏ ਹਾਣ ਦਾ, ਜੇ ਰੂਹਾਂ 'ਚ ਵਸਾ ਲਵੇਂ ਕਿਧਰੇ। ਕਿਤੇ ਨਿਸ਼ਾਨੋਂ ਸ਼ੌਕ ਤਾਂ ਜਾਂਦੀਆਂ ਜੇ ਨਾਲ ਨਾਲ ਗਾ ਦਵੇ ਕਿਧਰੇ। ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ।